ਦੋਸਤੋ, ਵਿਦਿਆਰਥੀਆਂ ਦੀ ਜੋ ਤੁਸੀਂ ਇਹ ਲੰਮੀ ਲਾਈਨ ਵੇਖ ਰਹੇ ਹੋ, ਇਹ ਸਿੱਧਾ ਉਸ ਟੋਏ ਵੱਲ ਜਾ ਰਹੀ ਹੈ ਜੋ ਪੰਜਾਬੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਪੁਟਵਾਇਆ ਸੀ ਮਹਾਨ ਕੋਸ਼ ਗ੍ਰੰਥ ਨੂੰ ਦੱਬਣ ਦੇ ਲਈ, ਇਸ ਨੂੰ ਨਸ਼ਟ ਕਰਨ ਦੇ ਲਈ। ਜਿਸ ਦਾ ਫਿਰ ਜਦੋਂ ਵਿਦਿਆਰਥੀਆਂ ਨੂੰ ਪਤਾ ਲੱਗਦਾ ਹੈ ਤੇ ਇਸ ਦਾ ਵਿਰੋਧ ਹੁੰਦਾ ਹੈ, ਤੇ ਹੁਣ ਵਿਦਿਆਰਥੀ ਨੰਗੇ ਪੈਰੀਂ ਪੂਰੀ ਮਰਿਆਦਾ ਦੇ ਨਾਲ ਸਿਰ ਢੱਕ ਕੇ ਉਸ ਗਾਰੇ ਦੇ ਵਿੱਚ ਲਿਬੜੇ ਹੋਏ ਗ੍ਰੰਥਾਂ ਨੂੰ ਇੱਕ ਇੱਕ ਕਰਕੇ ਟੋਕਰੀਆਂ ਦੇ ਵਿੱਚ ਭਰ ਭਰ ਕੇ, ਹੱਥਾਂ ਦੇ ਵਿੱਚ ਲੈ ਲੈ ਕੇ ਤੇ ਆਪਣੇ ਸਿਰਾਂ ਦੇ ਉੱਤੇ ਰੱਖ ਰੱਖ ਕੇ ਟਰੱਕਾਂ ਦੇ ਵਿੱਚ ਲੋਡ ਕਰ ਰਹੇ ਨੇ। ਸ਼੍ਰੀ ਦਰਬਾਰ ਸਾਹਿਬ ਦੀ ਤਸਵੀਰ ਇਸ ਵਕਤ ਤੁਸੀਂ ਵੇਖ ਰਹੇ ਹੋ। ਸੋ ਇਸ ਤਰੀਕੇ ਨਾਲ ਗੁਰਬਾਣੀ ਦੇ ਵੀ ਆ ਦੇਖੋ ਤੁਸੀਂ, ਸ਼੍ਰੀ ਗੁਰੂ ਆ ਲਿਖਿਆ ਹੋਇਆ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਗੱਦੀ ਤੇ ਬੈਠ ਕੇ ਪਿਤਾ ਗੁਰੂ ਜੀ ਦੇ ਗ੍ਰਾਮ ਅਤੇ ਤਾਲ ਦੀ ਸੇਵਾ ਵੱਡੇ ਪ੍ਰੇਮ ਨਾਲ ਆਰੰਭੀ। ਤਾਂ ਦੇਖੋ, ਇੱਥੇ ਗੁਰੂ ਸਾਹਿਬਾਨ ਦਾ ਆਪ ਨਾਮ ਲਿਖਿਆ ਹੋਇਆ ਹੈ, ਪੂਰੇ ਵੇਰਵੇ ਦਿੱਤੇ ਹੋਏ। I hope ਕਿ ਤੁਹਾਨੂੰ ਕੈਮਰੇ ਦੇ ਰਾਹੀਂ ਪਤਾ ਲੱਗ ਰਿਹਾ ਹੋਵੇਗਾ, ਇਹ ਪੂਰਾ ਦਾ ਪੂਰਾ ਜਿਹੜਾ ਮਹਾਨ ਕੋਸ਼ ਗ੍ਰੰਥ ਦਾ ਟਰੱਕ ਭਰ ਚੁੱਕਿਆ ਔਰ ਬੜਾ ਦੁੱਖ ਹੋ ਰਿਹਾ। ਦੇਖੋ ਨਾ, ਭਾਈ ਕਾਹਨ ਸਿੰਘ ਜੀ ਨਾਭਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਲਗਾਤੀ। ਭੈਣ ਜੀ, ਸਾਰਾ ਟੋਆ ਭਰਿਆ ਹੋਇਆ ਸੀ ਇਹ?
ਹਾਂਜੀ, 5 ਫੁੱਟ ਦਾ ਟੋਆ ਉਹਨਾਂ ਨੇ ਪੱਟਿਆ ਹੋਇਆ ਸੀਗਾ ਤੇ ਸਾਰਾ ਹੀ ਪਾਣੀ ਨਾਲ ਭਰਿਆ ਹੋਇਆ ਸੀ ਸਵੇਰੇ ਜਦੋਂ ਅਸੀਂ ਆਏ ਸੀਗੇ।
ਇਹ ਸਾਰਾ ਹੀ ਸਾਰਾ?
ਹਾਂਜੀ, ਬਹੁਤ ਸਾਰਾ ਹੀ ਕੱਲ੍ਹ ਦਾ ਹੀ ਭਰ ਚੁੱਕਿਆ ਹੈਗਾ ਤੇ ਬਹੁਤ ਹੀ ਜਿਹੜੀ ਹਾਲਤ ਖਰਾਬ ਸੀ ਕਿਤਾਬਾਂ ਦੀ।
ਹੁਣ ਤੱਕ ਤੁਸੀਂ ਇਹ ਸਵੇਰ ਦੇ ਲੱਗੇ ਹੋਏ ਆ ਤੁਸੀਂ?
ਹਾਂਜੀ, ਇਸ ਤੋਂ ਪਹਿਲਾਂ ਅਸੀਂ ਵੀਸੀ ਆਫਿਸ ਜਾ ਕੇ ਆਏ ਕਿਉਂਕਿ ਉਹਨਾਂ ਨੇ ਕਿਸੇ ਵੀ ਆਪਣਾ ਕੋਈ ਸਟਾਫ ਨਹੀਂ ਭੇਜਿਆ university ਦਾ ਮਦਦ ਕਰਨ ਲਈ। ਇੱਥੇ ਸਿਰਫ ਬੱਚਿਆਂ ਨੇ ਹੀ ਕੀਤੀ ਹੈ, ਜਿੰਨੇ ਵੀ ਆ ਆਪਣੀ ਕਿਤਾਬਾਂ ਦੀ ਸੇਵਾ ਹੋ ਰਹੀ ਹੈ ਇੱਥੇ ਮਹਾਨ ਕੋਸ਼ ਦੀ।
ਸੋ ਦੇਖੋ, ਇੱਕ ਵਾਰ 'ਚ ਦੋ ਦੋ ਗ੍ਰੰਥ, ਇੱਧਰ ਵੀ ਲਾਈਨ ਲੱਗੀ ਹੋਈ ਹੈ ਤੇ ਇੱਧਰ ਵੀ ਲਾਈਨ ਲੱਗੀ ਹੋਈ ਹੈ, ਤੇ ਇਹਦੇ ਬਾਵਜੂਦ ਵੀ ਹਲੇ ਵੀ ਦੇਖੋ ਤੁਸੀਂ ਕਿੰਨੀਆਂ ਕਾਪੀਆਂ ਨੇ ਜਿਹੜੀਆਂ ਭਰੀਆਂ ਹੋਈਆਂ ਨੇ।
ਉਹ ਵੀ ਟੋਆ ਸੀ ਤੇ ਇਹ ਵੀ ਟੋਆ ਸੀ, ਦੋਨੇ ਟੋਏ ਸੀ ਜੀ।
ਅੱਛਾ, ਉੱਧਰ ਵੀ ਹੈਗੇ ਟੋਆ? ਅੱਛਾ, ਇਹ ਉਹ ਖਾਲੀ ਕਰਵਾਇਆ ਜੀ। ਨਾ ਸਿਰਫ ਸਿੱਖ ਬਲਕਿ ਜਿਹੜੇ ਹੋਰ ਸਾਡੇ ਵੀਰ ਨੇ। ਤੁਹਾਡਾ ਨਾਂ ਕੀ ਹੈ ਵੀਰੇ?
ਤੁਸ਼ਾਰ।
ਤੁਸ਼ਾਰ?
ਹਾਂਜੀ।
ਅੱਛਾ ਜੀ, ਤੁਸੀਂ ਇੱਥੇ university 'ਚ ਪੜ੍ਹਦੇ ਹੋ?
ਹਾਂਜੀ।
ਤੇ ਮੈਂ ਵੀਰੇ ਗੱਲ ਕਰ ਰਿਹਾ ਸੀਗਾ, ਮੈਂ ਵੇਖ ਰਿਹਾ ਸੀਗਾ ਵੀ ਇੱਥੇ ਸਿੱਖ ਇਤਿਹਾਸ ਤਾਂ ਲਿਖਿਆ ਹੀ ਹੋਇਆ ਇਹਨਾਂ ਗ੍ਰੰਥਾਂ ਦੇ ਵਿੱਚ, ਹਿੰਦੂ ਇਤਿਹਾਸ ਵੀ ਲਿਖਿਆ ਹੋਇਆ ਹੈ, ਮੁਸਲਮਾਨਾਂ ਦਾ ਇਤਿਹਾਸ ਵੀ ਲਿਖਿਆ ਹੋਇਆ ਜੀ, ਪੂਰੇ ਵੇਰਵੇ ਦਿੱਤੇ ਹੋਏ ਆ।
ਹਾਂਜੀ।
ਤੇ ਕਿੱਦਾਂ ਦਾ ਲੱਗ ਰਿਹਾ ਜੀ ਅੱਜ ਤੁਸੀਂ ਇਹ university, ਵੈਸੇ ਤੁਸੀਂ ਪੜ੍ਹਨ ਆਉਂਦੇ ਹੋ ਪਰ ਇਹ ਅੱਜ ਸੇਵਾ ਕਰ ਰਹੇ ਹੋ?
ਸੇਵਾ ਕਰਕੇ ਵਧੀਆ ਲੱਗ ਰਿਹਾ, ਪਰ ਇਹਦੇ ਵਿੱਚ ਆਪਾਂ ਨੂੰ ਜੇ ਦੇਖਣਾ ਤਾਂ ਆਹ ਦੇਖਣਾ ਪਊਗਾ ਕਿ ਇਹਦੀ ਤਹਿ ਤੱਕ ਜਾਣਾ ਪਊਗਾ ਗੱਲ ਦੀ। ਜੇ university ਪ੍ਰਸ਼ਾਸਨ ਨੇ ਕਦਮ ਚੁੱਕਿਆ ਤਾਂ ਉਹਨਾਂ ਨੂੰ ਵੀ ਕਿਸੇ ਨੇ ਇਹ ਕਦਮ ਚੁੱਕਣ ਲਈ ਕਿਹਾ ਗਿਆ ਹੋਊਗਾ। ਤੁਸੀਂ ਐਂ ਸਿੱਧਾ university ਪ੍ਰਸ਼ਾਸਨ ਨੂੰ ਆਹ ਗੱਲ ਨਹੀਂ ਕਹਿ ਸਕਦੇ ਕਿ ਤੁਸੀਂ ਇਹ ਕਿਵੇਂ ਕਰਤਾ।
ਮਤਲਬ ਕਿ ਉਹਨਾਂ ਦੇ ਪਿੱਛੇ ਵੀ ਕੋਈ ਹੈਗਾ?
ਹੋਊਗਾ ਸਰ, ਕਿਉਂਕਿ ਇੰਸਟਰਕਸ਼ਨਸ ਤਾਂ ਕਿਸੇ ਹੋਰ ਨੇ ਦਿੱਤੀਆਂ ਹੋਣਗੀਆਂ।
ਅੱਛਾ।
ਇਹ ਤਾਂ ਤੁਸੀਂ ਵੀ ਮੰਨਦੇ ਹੋ।
ਤੇ ਤੁਹਾਨੂੰ ਇਹਦੇ ਉੱਤੇ ਕੀ ਲੱਗਦਾ ਜੀ, ਉਹਨਾਂ ਨੇ ਇਹ ਕਿਹਾ ਕਿ ਇਹ ਇਕੋ ਫਰੈਂਡਲੀ ਤਰੀਕਾ ਸੀ ਤੇ ਤਾਂ ਅਸੀਂ ਇਹ ਕੀਤਾ?
ਨਹੀਂ, ਇਹ ਚੀਜ਼ ਹੈ ਕਿ ਜੇ ਗ੍ਰੰਥ ਬਾਲੇ ਵੀ ਜਾਂਦੇ ਤਾਂ ਉਹ ਵੀ ਗਲਤ ਗੱਲ ਸੀ, ਤੇ ਉਹਦੇ ਵੱਲੋਂ ਉਹਨਾਂ ਨੇ ਸੋਚਿਆ ਕਿ ਜੇ ਡਿਸਪੋਜ਼ ਆਫ ਕਰ ਦਿੱਤੇ ਜਾਣ, ਕਿ ਮਿੱਟੀ ਦੇ ਵਿੱਚ ਨੱਪ ਦਿੱਤੇ ਜਾਣ। ਇਹ ਸ਼ਾਇਦ ਉਹਨਾਂ ਦੀ ਸੋਚ ਹੋ ਸਕਦੀ ਹੈ।
ਪਰ ਇਹ ਵੀ ਹੈ ਨਾ ਕਿ ਇੱਕ ਮਰਿਆਦਾ ਹੁੰਦੀ ਹੈ ਜੀ, ਜੇ ਕੋਈ ਆਮ ਬੁੱਕ ਹੁੰਦੀ ਹੈ ਫਿਰ ਤਾਂ ਠੀਕ ਸੀਗਾ, ਲੇਕਿਨ ਇਹਦੇ ਵਿੱਚ ਮੈਂ ਵੇਖਿਆ ਜੀ, ਇਹਦੇ ਵਿੱਚ ਤਾਂ ਧਾਰਮਿਕ ਜਿਹੜੇ ਸਥਾਨ ਨੇ ਉਹਨਾਂ ਦੀ ਫੋਟੋਜ਼ ਵੀ ਹੈਗੀਆਂ, ਵੇਰਵਾ ਵੀ ਹੈਗਾ ਪੂਰੇ ਇਤਿਹਾਸ ਦਾ,
ਸਰ, ਇਹ ਤਾਂ ਹੈ, ਪਰ
ਤੇ ਗੁਰਬਾਣੀ ਦੀ ਵੀ ਤੁਕਾਂ ਲਿਖੀਆਂ ਹੋਈਆਂ ਨੇ ਵਿੱਚ।
ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ, ਇਹ ਗੱਲ ਹੈ ਜੇ ਤੁਸੀਂ ਕਹਿ ਰਹੇ ਹੋ, ਪਰ ਜੇ ਆਪਾਂ ਦੇਖੀਏ ਤਾਂ ਹਰ ਕਿਤਾਬ ਦੇ ਵਿੱਚ ਕਿਸੇ ਨਾ ਕਿਸੇ ਧਰਮ ਬਾਰੇ ਜਾਂ ਕਿਸੇ ਨਾ ਕਿਸੇ ਗ੍ਰੰਥ ਬਾਰੇ ਤਾਂ ਜ਼ਰੂਰ ਲਿਖਿਆ ਹੋਇਆ ਹੁੰਦਾ ਹੈ, ਤੇ ਉਹ ਕਿਤਾਬਾਂ ਵੀ ਸੜਕਾਂ 'ਤੇ ਰੋਲ ਰਹੀਆਂ ਨੇ, then ਉਹਨਾਂ ਬਾਰੇ ਕਿਉਂ ਨਹੀਂ ਗੱਲ ਕੀਤੀ ਜਾਂਦੀ?
ਹਾਂ, ਇਹ ਵੀ ਹੈ, ਇਹ ਵੀ ਪੁਆਇੰਟ ਵੈਲਿਡ ਹੈ ਤੁਹਾਡਾ ਕਿ ਉਹ ਵੀ ਹੋਣਾ ਚਾਹੀਦਾ ਨਾ, ਜ਼ਿਕਰ ਹੋਣਾ ਚਾਹੀਦਾ ਜ਼ਰੂਰ। ਸੋ ਦੇਖੋ, ਟੋਕਰੇ ਦੇ ਟੋਕਰੇ ਭਰ ਕੇ ਇਸ ਤਰੀਕੇ ਨਾਲ ਆ ਰਹੇ ਨੇ ਹਲੇ ਵੀ। ਇਹ ਤੀਜਾ ਟਰੱਕ ਹੈ, ਪੁਲਿਸ ਮੁਲਾਜ਼ਮ ਵੀਰ ਨੇ ਉਹ ਵੀ ਨਾਲ ਦੀ ਨਾਲ ਲੱਗੇ ਹੋਏ ਨੇ। ਚਲੋ,
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਿੰਘ ਇੱਥੇ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਇਹ ਬੜੀ ਤਰਾਸਦੀ ਹੋ ਰਹੀ ਹੈ ਜੋ ਅਸੀਂ ਸੁਣ ਰਹੇ ਹਾਂ ਜੀ ਕਿ ਪੰਜਾਬ ਤਾਂ ਜਾਣਿਆ ਜਾਂਦਾ ਗੁਰਾਂ ਦੇ ਨਾਂ ਤੇ, ਲੇਕਿਨ ਮੈਂ ਹੁਣੇ ਮੈਨੂੰ ਬੱਚੇ ਖੋਲ ਕੇ ਵਿਖਾ ਰਹੇ ਸੀਗੇ, ਉੱਥੇ ਦਰਬਾਰ ਸਾਹਿਬ ਦੀ ਤਸਵੀਰਾਂ ਨੇ, ਵਿੱਚ ਸਾਡੇ ਗੁਰੂਆਂ ਦਾ ਇਤਿਹਾਸ ਵੀ ਲਿਖਿਆ ਹੋਇਆ ਗੁਰੂ ਅਰਜਨ ਦੇਵ ਜੀ ਦਾ।
ਸਰੂਪ ਇਹ ਭਾਈ ਕਾਹਨ ਸਿੰਘ ਨਾਭਾ ਜੀ ਦਾ ਲਿਖਿਆ ਹੋਇਆ ਜੀ, 22 ਸਾਲ ਲੱਗੇ ਨੇ ਸਰੂਪ ਲਿਖਣ ਨੂੰ ਇਹ।
ਹਾਂਜੀ ਹਾਂਜੀ ਹਾਂਜੀ
ਤੇ ਇਹ ਗ੍ਰੰਥ ਇਹ ਨਹੀਂ ਹੈਗਾ ਵੀ ਇਹਦੇ 'ਚ ਇਕੱਲੀ ਤਸਵੀਰ ਆ ਗੁਰੂ ਘਰਾਂ ਦੀ, ਇਹਦੇ 'ਚ ਗੁਰਬਾਣੀ ਦੀਆਂ ਪੰਕਤੀਆਂ ਵੀ ਨੇ ਤੇ ਗੁਰਬਾਣੀ ਵੀ ਇਹਦੇ ਵਿੱਚ ਲਿਖੀ ਹੋਈ।
ਜੀ ਜੀ ਜੀ।
ਇਹ ਪਹਿਲੀ ਘਟਨਾ ਨਹੀਂ ਹੋਈ ਇਸ ਮਹੀਨੇ ਦੇ ਵਿੱਚ ਪਟਿਆਲੇ 'ਚ, ਇਹ ਪਟਿਆਲੇ ਦੇ ਵਿੱਚ ਇਹ ਤੀਜੀ ਚੌਥੀ ਘਟਨਾ ਹੋ ਗਈ ਇਸ ਮਹੀਨੇ ਦੇ ਵਿੱਚ ਵਿੱਚ।
ਅੱਛਾ ਜੀ, ਅੱਛਾ ਜੀ,
ਪਹਿਲਾਂ NISA ਚੌਂਕ ਦੇ ਵਿੱਚ ਇਹਨਾਂ ਨੇ ਗੁਰੂ ਘਰ ਢਾਇਆ, ਨਿਸ਼ਾਨ ਸਾਹਿਬ ਇਹਨਾਂ ਨੇ JCB ਦੇ ਪੰਜੇ ਨਾਲ ਪੱਟਣ ਦੀ ਕੋਸ਼ਿਸ਼ ਕੀਤੀ, ਉੱਥੇ ਵੀ ਅਸੀਂ ਪਹੁੰਚੇ, ਦਾਸ ਪਹੁੰਚਿਆ, ਪੂਰੀ ਜਥੇਬੰਦੀ ਪਹੁੰਚੀ ਆ ਦਸ਼ਮੇਸ਼ ਤਰਨਾ ਦਲ ਦੀ, ਤੇ ਹੋਰ ਵੀ ਕਈ ਜਥੇਬੰਦੀਆਂ ਪਹੁੰਚੀਆਂ ਨੇ।
ਅੱਛਾ ਜੀ। ਉਹ ਮਾਮਲਾ ਵੀ ਆਇਆ ਸੀ, ਵਾਇਰਲ ਹੋਇਆ ਸੀ।
ਉਹ ਵੀ ਨਿਸ਼ਾਨ ਦੀ ਇਹਨਾਂ ਨੇ ਨਿਰਾਦਰ ਕੀਤਾ, ਗੁਰੂ ਘਰ ਢਾਇਆ, ਤੇ ਉਹ 40 ਸਾਲ ਪੁਰਾਣਾ ਨਿਸ਼ਾਨ ਸੀ।
ਜੀ ਜੀ।
ਉਸ ਤੋਂ ਬਾਅਦ ਥਾਪਰ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਆ, ਕੋਈ ਗੁੱਗਾ ਮਾੜੀ ਵੀ ਆ ਤੇ ਇੱਕ ਸ਼ਿਵ ਮੰਦਿਰ ਵੀ ਆ।
ਅੱਛਾ ਜੀ।
ਇਹਨਾਂ ਨੇ ਉਹਨੂੰ ਵੀ ਢਾਉਣ ਦੀ ਕੋਸ਼ਿਸ਼ ਕੀਤੀ ਆ।
ਅਬ ਮੈਂ
ਤੀਜਾ ਹੱਲਾ ਇਹ ਆ ਵੀ ਜਿਹੜਾ ਗ੍ਰੰਥ ਮਹਾਨ ਕੋਸ਼ ਇਹਨਾਂ ਨੇ ਟੋਆ ਪੱਟ ਕੇ ਦੱਬਣ ਦੀ ਕੋਸ਼ਿਸ਼ ਕੀਤੀ ਚੋਰੀਓ, ਇੱਧਰ ਕਿਸੇ ਨੂੰ ਆਉਣ ਨਹੀਂ ਦਿੱਤਾ ਗਿਆ। ਕੱਲ੍ਹ ਜਿੰਨੇ ਉਰੇ ਵਿਦਿਆਰਥੀ ਨੇ ਉਹ ਕੱਲ੍ਹ ਸੰਘਰਸ਼ ਕਰਦੇ ਰਹੇ, 3-4 ਘੰਟਿਆਂ ਦੇ ਉਹਨਾਂ ਦੇ ਸੰਘਰਸ਼ ਤੋਂ ਬਾਅਦ ਇੱਥੇ ਤੱਕ ਉਹ ਪਹੁੰਚ ਪਾਏ ਨੇ, ਤਾਂ ਪਤਾ ਲੱਗ ਚੁੱਕਿਆ।
ਜੀ ਜੀ ਜੀ।
ਹਾਂਜੀ
ਮੈਂ ਵੀਰ ਜੀ ਨੂੰ ਕਹਾਂਗਾ ਨਾਲ ਦੀ ਨਾਲ ਹੁਣ, ਕਿਉਂਕਿ ਨਾ ਦੇਖੋ ਰੁਮਾਲਿਆਂ ਦੇ ਵਿੱਚ, ਟੋਕਰੀਆਂ ਦੇ ਵਿੱਚ ਪਾ ਪਾ ਕੇ ਨਾ ਇਹ ਮਹਾਨ ਕੋਸ਼ ਲੈ ਕੇ ਜਾ ਰਹੀ ਹੈ, ਜਿਹਦਾ ਨਾਂ ਹੀ ਮਹਾਨ ਹੈ, ਹਨਾ।
ਹਾਂਜੀ ਹਾਂਜੀ ਨਾਭਾ ਨੇ ਲਿਖਿਆ।
ਭਾਈ ਕਾਹਨ ਸਿੰਘ ਨਾਭਾ ਨੇ ਆਪਣੀ ਜ਼ਿੰਦਗੀ ਲਗਾਤੀ,
22 ਸਾਲ ਲੱਗ ਗਏ ਜੀ, 22 ਸਾਲ ਲੱਗ ਗਏ ਇਹਨੂੰ ਲਿਖਣ ਵਾਸਤੇ। ਬਹੁਤ ਕਿੰਨੀ, ਹਾਂਜੀ ਹਾਂਜੀ, ਸਿਰਫ ਲਿਖਣ ਲਿਖਣ ਨੂੰ ਲੱਗ ਗਏ ਜੀ, ਇਹਨਾਂ ਦੀ ਪੂਰੀ ਜ਼ਿੰਦਗੀ ਉਹ ਲੱਗ ਗਈ ਉਹਨਾਂ ਦੀ।
ਤੇ ਉਸ ਤੋਂ ਪਹਿਲਾਂ ਸਟੱਡੀ ਕਿੰਨੀ ਰਹੀ ਹੋਣੀ, 22 ਸਾਲ ਤਾਂ ਲਿਖਣ ਲਿਖਣ ਨੂੰ ਲੱਗੇ ਜੀ।
ਹਾਂਜੀ।
ਤੇ ਇੱਕ ਟਰੱਕ ਇਹ ਭਰ ਚੁੱਕਿਆ, ਭਰ ਰਿਹਾ ਤੇ ਦੂਜਾ ਟਰੱਕ ਉਹ ਸਾਹਮਣੇ ਭਰ ਚੁੱਕਿਆ। ਥੋੜ੍ਹਾ ਜਿਹਾ ਮੇਰੇ ਨਾਲ ਆ ਜਾਓ, ਮੈਂ ਤੁਹਾਨੂੰ ਉਹ ਵੀ ਵਿਖਾਉਂਦਾ। ਹੁਣ ਦੱਸਿਆ ਜਾ ਰਿਹਾ ਕਿ SGPC ਆਪਣੇ ਕੰਟਰੋਲ ਦੇ ਵਿੱਚ ਇਸ ਨੂੰ ਲਿਜਾ ਕੇ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ, ਜਿੱਥੇ ਪੁਰਾਣੇ ਜਿਹੜੇ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ, ਜਿਹੜੇ ਬਿਰਧ ਹੋ ਜਾਂਦੇ ਨੇ, ਉਹਨਾਂ ਦਾ ਮਰਿਆਦਾ ਦੇ ਸਹਿਤ ਸੰਸਕਾਰ ਕੀਤਾ ਜਾਂਦਾ ਹੈ ਤੇ ਉਸੇ ਹੀ ਤਰੀਕੇ ਦੇ ਨਾਲ ਫਿਰ ਹੁਣ ਇਹਨਾਂ ਧਾਰਮਿਕ ਕਿਤਾਬਾਂ ਦਾ ਜਾਂ ਕਹਿ ਲਓ ਕਿ ਮਹਾਨ ਕੋਸ਼ ਦਾ ਇੱਥੇ ਸੰਸਕਾਰ ਕੀਤਾ ਜਾਏਗਾ। ਥੋੜ੍ਹਾ ਜਿਹਾ ਤੁਸੀਂ ਅਗਰ ਅੰਦਰ ਨਜ਼ਰ ਮਾਰੋ, ਤੁਹਾਨੂੰ ਭਰਿਆ ਹੋਇਆ ਟਰੱਕ ਇਹ ਪੂਰਾ ਨਜ਼ਰ ਆਏਗਾ। ਤੁਸੀਂ ਵੀ ਸੇਵਾ ਕਰ ਰਹੇ ਸੀ? ਕੀ ਨਾਂ ਤੁਹਾਡਾ?
ਰਾਜਵਿੰਦਰ ਸਿੰਘ ਜੀ।
ਤੁਸੀਂ ਕਦੋਂ ਦੇ ਲੱਗੇ ਹੋਏ ਸੀ, ਸੇਵਾ ਚੱਲ ਰਹੀ ਜਿਹੜੀ?
ਸਵੇਰ ਦੀ ਲੱਗੇ ਹੋਏ ਸੀ ਜੀ ਇੱਥੇ, ਸਵੇਰ ਸਾਝਰੇ ਆ ਗਏ ਸੀ ਅਸੀਂ ਸਾਰੇ, ਆ ਵੱਡਾ ਵੀਰ।
ਅੱਛਾ ਜੀ।
ਸਾਰੇ, ਹਾਂ, ਸੇਵਾ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਇਸ ਘਟਨਾ ਬਾਰੇ?
ਇਹ ਸਾਨੂੰ ਕੱਲ੍ਹ ਹੀ ਲੱਗਿਆ ਸੀ ਜੀ ਪਤਾ। ਸਾਨੂੰ ਜਦੋਂ ਪਤਾ ਲੱਗਿਆ ਸੀ, ਗੇਟਾਂ 'ਤੇ ਵੀ ਆਏ, ਹੋਸਟਲਾਂ ਕਰਕੇ ਸਾਨੂੰ ਸਿਕਿਉਰਿਟੀ ਨੇ ਅੰਦਰ ਨਹੀਂ ਵੜਨ ਦਿੱਤਾ।
ਅੱਛਾ, ਪਹਿਲਾਂ ਰੋਕਤਾ ਸੀ?
ਹਾਂਜੀ, ਹਾਂਜੀ। ਫਿਰ ਜਦੋਂ ਸਾਰੇ ਸਟੂਡੈਂਟ ਆਏ ਇੱਥੇ, ਜਥੇਬੰਦੀਆਂ ਆਈਆਂ ਬਹੁਤ ਸਾਰੀਆਂ, ਤੇ ਉਸ ਤੋਂ ਬਾਅਦ ਹੁਲਾਰਾ ਪਿਆ ਤਾਂ ਇੱਥੇ ਆਉਣ ਦਿੱਤਾ ਸਾਨੂੰ। ਜਦੋਂ ਦੇਖਿਆ ਕਿ ਇੱਥੇ ਬੇਅਦਬੀ ਹੋਈ ਹੋਈ ਸੀ, ਜਿਵੇਂ ਅਸੀਂ ਨੇ ਦੇਖਿਆ, ਇੱਕ ਟਰਾਲੀ ਰਹਿ ਗਈ ਸੀ, ਬਾਕੀ ਸਾਰੀਆਂ ਇਹਨਾਂ ਨੇ ਵਿੱਚ ਟੋਏ ਦੇ ਪਾ ਦਿੱਤੀਆਂ ਸੀ।
ਅੱਛਾ, ਹਲੇ ਉਹ ਇੱਕ ਟਰਾਲੀ ਪਈ ਸੀ?
ਹਾਂ, ਇੱਕ ਟਰਾਲੀ ਰਹਿ ਗਈ ਸੀ ਬਸ। ਉਹ ਜੇ ਉਹ ਪੈ ਜਾਂਦੀ ਫਿਰ ਦੱਬ ਦਿੰਦੇ ਉਸ ਤੋਂ ਬਾਅਦ।
ਅੱਛਾ ਜੀ।
ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਿੰਦੂ ਤੁਰਕ ਕੋਊ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਮਾਨਸ ਦੀ ਜਾਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਹੈ ਕਿ ਇੱਕੇ ਹੈ ਤੇ ਇਸ ਵਕਤ ਉਸੇ ਹੀ ਫਲਸਫੇ ਦੇ ਉੱਤੇ ਚੱਲਦੇ ਹੋਏ ਦੇਖੋ ਤੁਸੀਂ ਇੱਥੇ ਕਈ ਸਾਡੇ ਵੀਰ ਨੇ ਜਿਹੜੇ ਉਹ ਕੇਸਾਧਾਰੀ ਵੀ ਨਹੀਂ ਹਨ, ਸਿਰਾਂ ਦੇ ਉੱਤੇ ਰੁਮਾਲ ਬੰਨ੍ਹੇ ਹੋਏ ਨੇ, ਲੇਕਿਨ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਉਹ ਵੀ ਇਸ ਸੇਵਾ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਤੇ ਇੱਕ ਟੋਆ ਕਹਿੰਦੇ ਕਿ ਪਹਿਲਾਂ, ਆਹ ਦੇਖੋ ਤੁਸੀਂ, ਇਸ ਤਰੀਕੇ ਨਾਲ ਟੋਕਰੀਆਂ ਦੇ ਵਿੱਚ ਹੁਣ ਜਿਹੜੇ ਧਾਰਮਿਕ ਗ੍ਰੰਥ ਨੇ ਉਹ ਲੈ ਕੇ ਜਾਣੇ ਪੈ ਰਹੇ ਨੇ। ਦੁੱਖ ਵੀ ਹੁੰਦਾ ਹੈ ਕਿ ਉਹ ਮਹਾਨ ਗ੍ਰੰਥ ਜਿਨ੍ਹਾਂ ਦੇ ਵਿੱਚ ਸਾਨੂੰ ਇਹ ਸੰਦੇਸ਼ ਮਿਲਦਾ ਹੈ ਕਿ ਸਾਂਝੀਵਾਲਤਾ, ਪ੍ਰੇਮ ਦੇ ਨਾਲ ਤੁਸੀਂ ਕਿਵੇਂ ਰਹਿਣਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤੇ ਉਹਨਾਂ ਦਾ ਇਸ ਵਕਤ ਹਾਲ ਕੀ ਬਣਿਆ ਹੋਇਆ। ਅਸਲ ਦੇ ਵਿੱਚ ਮਹਾਨ ਕੋਸ਼ ਗ੍ਰੰਥ ਨੂੰ 1930 ਦੇ ਵਿੱਚ ਭਾਈ ਕਾਹਨ ਸਿੰਘ ਦੁਆਰਾ ਬੜੀ ਮਿਹਨਤ ਦੇ ਨਾਲ ਰਚਿਆ ਗਿਆ ਸੀ, ਲਿਖਿਆ ਗਿਆ ਸੀ ਤੇ ਇਸ ਤੋਂ ਹਜ਼ਾਰਾਂ ਨਹੀਂ ਕਰੋੜਾਂ ਹੀ ਲੋਕਾਂ ਨੇ ਲਾਭ ਲਿਆ। ਸਤਿੰਦਰ ਸਰਤਾਜ ਵਰਗੀਆਂ ਹਸਤੀਆਂ ਵੀ ਇਸ ਗ੍ਰੰਥ ਦਾ ਅਕਸਰ ਜ਼ਿਕਰ ਕਰਦੇ ਨੇ ਕਿ ਉਹਨਾਂ ਨੇ ਆਪਣੀ ਗਾਇਕੀ ਦੇ ਵਿੱਚ ਜੋ ਅਲਫਾਜ਼ ਉਹ ਯੂਜ਼ ਕਰਦੇ ਨੇ, ਉਹਨਾਂ ਦੀ ਡੂੰਘਾਈ ਜਿਹੜੀ ਹੈ ਉਹ ਉਹਨਾਂ ਨੂੰ ਮਹਾਨ ਕੋਸ਼ ਗ੍ਰੰਥ ਨੂੰ ਪੜ੍ਹ ਪੜ੍ਹ ਕੇ ਹੀ ਹਾਸਲ ਹੋਈ ਹੈ। ਲੇਕਿਨ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਪੰਜਾਬੀ ਯੂਨੀਵਰਸਿਟੀ ਨੂੰ ਇਸ ਦੀ ਮੁੜ ਛਪਾਈ ਦਾ ਕਾਰਜ ਦਿੱਤਾ ਗਿਆ ਤਾਂ ਪੰਜਾਬੀ ਯੂਨੀਵਰਸਿਟੀ ਦੁਆਰਾ ਜੋ ਕਾਪੀਆਂ ਛਾਪੀਆਂ ਗਈਆਂ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਨਹੀਂ, ਦੋ ਨਹੀਂ, ਬਲਕਿ 35,000 ਤੱਕ ਗਲਤੀਆਂ ਪਾਈਆਂ ਗਈਆਂ। ਤੇ ਜਿਸ ਨੂੰ ਲੈ ਕੇ ਫਿਰ ਜਿਹੜੇ ਬੁੱਧੀਜੀਵੀ ਸਨ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਨ, ਡਾਕਟਰ ਪਿਆਰੇ ਲਾਲ ਗਰਗ ਵਰਗੇ, ਡਾਕਟਰ ਖੁਸ਼ਹਾਲ ਸਿੰਘ ਵਰਗੇ, ਰਜਿੰਦਰ ਸਿੰਘ ਵਰਗੇ, ਡਾਕਟਰ ਪਰਮਜੀਤ ਸਿੰਘ, ਡਾਕਟਰ ਅਮਰਜੀਤ ਸਿੰਘ ਧਵਨ ਹੋਰਾਂ ਨੇ ਆਵਾਜ਼ ਚੁੱਕੀ, ਲੇਕਿਨ ਇਸ ਦਾ ਕੋਈ ਅਸਰ ਨਹੀਂ ਪੈ ਰਿਹਾ ਸੀ। ਤੇ ਇਸ ਮਹੀਨੇ ਆਖਰੀ ਵਾਰ ਉਹਨਾਂ ਨੇ 6 ਅਗਸਤ 2025 ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਇਹਨਾਂ ਗ੍ਰੰਥਾਂ ਨੂੰ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਹੀ ਤਰੀਕੇ ਦੀਆਂ ਊਣਤਾਈਆਂ ਨੇ, ਗਲਤੀਆਂ ਨੇ, ਇਹਨਾਂ ਨੂੰ ਵਾਪਸ ਨਹੀਂ ਲਿੱਤਾ ਗਿਆ ਤਾਂ ਅਸੀਂ ਇਹ ਮਾਮਲਾ ਮੀਡੀਆ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਅਸਲ ਦੇ ਵਿੱਚ ਇਹ ਸਿਰਫ ਇੱਕ ਕਿਤਾਬ ਨਹੀਂ ਹੈ, ਇਹਦੇ ਵਿੱਚ 80,000 ਸ਼ਬਦਾਂ ਨੂੰ ਖੋਲ੍ਹ ਕੇ ਪੂਰੇ ਵੇਰਵੇ ਸਹਿਤ ਭਾਈ ਕਾਹਨ ਸਿੰਘ ਨਾਭਾ ਨੇ 14 ਸਾਲ ਆਪਣੀ ਜ਼ਿੰਦਗੀ ਦੇ ਲਗਾ ਕੇ ਲਿਖਿਆ ਸੀ ਔਰ ਉਸ ਤੋਂ ਪਹਿਲਾਂ ਉਹਨਾਂ ਦੀ ਕਈ ਸਾਲਾਂ ਦੀ ਸਟੱਡੀ ਰਹੀ ਸੀ। ਲੇਕਿਨ ਇਸ ਗ੍ਰੰਥ ਦੇ ਵਿੱਚ ਜਦੋਂ ਊਣਤਾਈਆਂ ਆ ਗਈਆਂ, ਜਦੋਂ ਗਲਤੀਆਂ ਆ ਗਈਆਂ, ਤੇ ਤਾਂ ਕਿ ਇਹ ਅਗਲੀ ਪੀੜ੍ਹੀ ਤੱਕ ਇਹ ਗਲਤੀਆਂ ਨਾ ਪਹੁੰਚ ਜਾਣ, ਸੋ ਇਹਨਾਂ ਬੁੱਧੀਜੀਵੀਆਂ ਨੇ ਆਵਾਜ਼ ਚੁੱਕੀ ਤੇ ਆਖਰੀ ਅਲਟੀਮੇਟਮ ਦਿੱਤਾ ਗਿਆ ਸੀ ਇੱਥੋਂ ਦੇ ਪੰਜਾਬੀ ਯੂਨੀਵਰਸਿਟੀ ਦੇ VC, vice chancellor doctor Jagdeep Singh ਨੂੰ ਕਿ ਤੁਸੀਂ 15 ਦਿਨਾਂ ਦੇ ਅੰਦਰ ਅੰਦਰ ਇਹਨਾਂ ਦਾ ਕੋਈ ਨਾ ਕੋਈ ਇੰਤਜ਼ਾਮ ਕਰੋ, ਇਹਨਾਂ ਨੂੰ ਹਟਾਓ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤਾਂ ਕਿ ਇਹ ਅਗਲੀ ਪੀੜ੍ਹੀ ਤੱਕ ਇਹ ਨਾ ਪਹੁੰਚ ਸਕਣ। ਸੋ ਤਰਾਸਦੀ ਤੁਸੀਂ ਵੇਖੋ, ਅਸੀਂ ਤੁਹਾਨੂੰ ਨਾਲ ਦੀ ਨਾਲ ਇਸ ਗ੍ਰੰਥ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ ਤੇ ਇਸ ਗ੍ਰੰਥ ਦੇ ਵਿੱਚ ਕੀ ਕੁਝ ਵੇਰਵੇ ਨੇ ਉਹ ਵੀ ਦਿਖਾ ਰਹੇ ਹਾਂ। ਨਾ ਸਿਰਫ ਸਿੱਖ ਪੰਥ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ, ਬਲਕਿ ਪੰਜਾਬ ਦੇ ਵਿੱਚ ਕਿਉਂਕਿ ਮੁਸਲਮਾਨ ਧਰਮ ਵੀ ਹੈਗਾ, ਹਿੰਦੂ ਧਰਮ ਵੀ ਹੈਗਾ, ਤਾਂ ਉਹਨਾਂ ਦੇ ਵੀ ਵੇਰਵੇ ਸਹਿਤ ਜੋ ਵੀ ਸ਼ਬਦ ਨੇ ਉਹਨਾਂ ਦਾ ਪੂਰਾ ਇੱਕ ਡਿਟੇਲ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਹੋਇਆ ਹੈ। ਸੋ ਤੁਸੀਂ ਵੇਖੋ ਕਿ ਹੁਣ ਜਦੋਂ 15 ਦਿਨਾਂ ਦਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀ ਤਾਂ ਪੰਜਾਬੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਇਹ ਫੈਸਲਾ ਕੀਤਾ ਕਿ ਇਸ ਗ੍ਰੰਥ ਨੂੰ, ਜਿੰਨੀਆਂ ਵੀ ਇਹਦੀਆਂ ਕਾਪੀਆਂ ਨੇ, ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 60,000 ਕਾਪੀਆਂ ਨੇ, ਤੇ ਇਹਨਾਂ ਕਾਪੀਆਂ ਨੂੰ ਦੱਬ ਕੇ, ਟੋਆ ਪੁੱਟ ਕੇ ਨਸ਼ਟ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਸੀ, ਉਹਨਾਂ ਦਾ ਤਰਕ ਸੀ ਕਿ ਇਹ ਈਕੋ ਫਰੈਂਡਲੀ ਤਰੀਕਾ ਹੈ। ਲੇਕਿਨ ਵਿਦਿਆਰਥੀਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਰੋਸ ਪੈਦਾ ਹੁੰਦਾ ਹੈ, ਵਿਰੋਧ ਕਰਦੇ ਨੇ ਉਹ ਔਰ ਸਾਰੀ ਰਾਤ ਇਹ ਵਿਰੋਧ ਚੱਲਦਾ ਰਹਿੰਦਾ ਹੈ, ਜਿਸ ਨੂੰ ਲੈ ਕੇ ਫਿਰ ਹੁਣ ਵਿਦਿਆਰਥੀਆਂ ਨੇ ਅਰਦਾਸ ਬੇਨਤੀ ਕਰਕੇ, ਇੱਥੇ ਗ੍ਰੰਥੀ ਸਿੰਘ ਵੀ ਪਹੁੰਚੇ ਨੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਤੇ SGPC member ਵੀ ਪਹੁੰਚੇ ਨੇ, ਅਰਦਾਸ ਬੇਨਤੀ ਕਰਕੇ ਪੂਰੀ, ਤੁਸੀਂ ਦੇਖੋ ਇਸ ਵਕਤ ਪੂਰੀ ਮਰਿਆਦਾ ਦਾ ਖਿਆਲ ਕਿੰਨਾ ਰੱਖਿਆ ਹੋਇਆ ਬੱਚਿਆਂ ਨੇ। ਨੰਗੇ ਪੈਰੀਂ ਇਹ ਸਾਰੇ ਬੱਚੇ, ਭੈਣਾਂ ਵੀ ਨੇ, ਵੀਰ ਵੀ ਨੇ, ਜੋ ਯੂਨੀਵਰਸਿਟੀ ਦੇ ਸਟੂਡੈਂਟ ਨੇ ਔਰ ਯੂਨੀਵਰਸਿਟੀ ਦਾ ਨਾਨ ਟੀਚਿੰਗ ਸਟਾਫ ਵੀ ਕਹਿੰਦੇ ਇੱਥੇ ਪਹੁੰਚਿਆ ਹੋਇਆ। ਲੇਕਿਨ ਉਹ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਉਹ ਹਲੇ ਤੱਕ ਕਹਿੰਦੇ ਇੱਥੇ ਨਹੀਂ ਸ਼ਾਮਿਲ ਹੋਏ। ਤੇ ਬੱਚੇ ਇਸ ਕਾਰਵਾਈ ਨੂੰ ਲੈ ਕੇ ਹੁਣ ਤੁਸੀਂ ਦੇਖੋ ਗਾਰੇ ਦੇ ਵਿੱਚ ਲਿਬੜੇ ਹੋਏ ਗ੍ਰੰਥ ਕਿਸ ਤਰੀਕੇ ਦੇ ਨਾਲ ਟਰੱਕਾਂ ਵਿੱਚ ਭਰ ਰਹੇ ਨੇ। ਤਿੰਨ ਟਰੱਕ ਪਹਿਲਾਂ ਭਰ ਚੁੱਕੇ ਨੇ, ਚੌਥਾ ਟਰੱਕ ਭਰਨ ਵਾਲਾ ਹੈ। ਤੇ ਹੁਣ ਕਹਿੰਦੇ ਕਿ ਇਹਨਾਂ ਨੂੰ ਅਰਦਾਸ ਬੇਨਤੀ ਕਰਕੇ ਫਿਰ ਗੁਰਦੁਆਰਾ ਗੋਇੰਦਵਾਲ ਸਾਹਿਬ, ਜਿੱਥੇ ਪੂਰਾ ਇੰਤਜ਼ਾਮ ਹੈ SGPC ਵੱਲੋਂ, ਜਿੱਥੇ ਪੁਰਾਤਨ ਜਿਹੜੇ ਬਿਰਧ ਹੋ ਜਾਂਦੇ ਨੇ ਸਰੂਪ, ਉਹਨਾਂ ਦਾ ਵੀ ਮਰਿਆਦਾ ਸਹਿਤ ਸੰਸਕਾਰ ਕੀਤਾ ਜਾਂਦਾ ਹੈ, ਉੱਥੇ ਹੀ ਇਹ ਗ੍ਰੰਥ ਲੈ ਕੇ ਜਾਇਆ ਜਾਵੇਗਾ। ਇਸ ਗ੍ਰੰਥ ਦੇ ਵਿੱਚ 80,000 ਦੇ ਕਰੀਬ ਸ਼ਬਦਾਂ ਦਾ ਪੂਰਾ ਖੋਲ੍ਹ ਕੇ ਵੇਰਵੇ ਸਹਿਤ ਭਾਈ ਕਾਹਨ ਸਿੰਘ ਜੀ ਨਾਭਾ ਨੇ ਡਿਟੇਲ ਦੇ ਵਿੱਚ ਗੱਲ ਕੀਤੀ ਹੋਈ ਹੈ। ਔਰ ਤਰਾਸਦੀ ਦੇਖੋ ਤੁਸੀਂ, ਅੱਜ ਭਾਈ ਕਾਹਨ ਸਿੰਘ ਨਾਭਾ ਜੀ ਹੋਰਾਂ ਦਾ ਜਨਮ ਦਿਹਾੜਾ ਵੀ ਹੈ ਤੇ ਸਾਨੂੰ ਇਹ ਬੜਾ ਨਮੋਸ਼ੀ ਸਹਿਤ ਤੁਹਾਨੂੰ ਇਹ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਈ ਕਾਹਨ ਸਿੰਘ ਨਾਭਾ ਹੋਰਾਂ ਦੀ ਤਸਵੀਰ ਵੀ ਇਸ ਗ੍ਰੰਥ ਦੇ ਵਿੱਚ ਮੌਜੂਦ ਹੈ ਤੇ ਤੁਹਾਨੂੰ ਤਸਵੀਰ ਦੇ ਵੀ ਅਸੀਂ ਦਰਸ਼ਨ ਕਰਵਾ ਰਹੇ ਹਾਂ। ਇਸ ਗ੍ਰੰਥ ਤੋਂ ਇੱਕ ਦੋ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਬਲਕਿ ਕਰੋੜਾਂ ਹੀ ਪੰਜਾਬੀਆਂ ਨੇ ਇਸ ਤੋਂ ਸੇਧ ਲਈ ਹੈ। ਬਲਕਿ ਨੋਨ ਪੰਜਾਬੀ ਵੀ ਜਦੋਂ ਕਿਤੇ ਸਟੱਡੀ ਕਰਨੀ ਹੋਵੇ ਤਾਂ ਇਸ ਗ੍ਰੰਥ ਨੂੰ ਹੀ ਸਭ ਤੋਂ ਵੱਡਮੁੱਲਾ ਗ੍ਰੰਥ ਮੰਨਿਆ ਜਾਂਦਾ ਹੈ। ਲੇਕਿਨ university ਦੇ ਅਧਿਕਾਰੀ ਜਿਨ੍ਹਾਂ ਦੇ ਉੱਤੇ ਇਹ ਆਰੋਪ ਲੱਗ ਰਹੇ ਨੇ, ਦੋਸ਼ ਲੱਗ ਰਹੇ ਨੇ ਕਿ ਉਹਨਾਂ ਨੇ ਇਸ ਗ੍ਰੰਥ ਨੂੰ ਮਰਿਆਦਾ ਦਾ ਧਿਆਨ ਰੱਖੇ ਬਗੈਰ ਇਸ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ, ਇਹ ਸੋਚੇ ਬਗੈਰ ਕਿ ਇਸ ਗ੍ਰੰਥ ਦੇ ਵਿੱਚ ਕਿੰਨੀਆਂ ਹੀ ਗੁਰਬਾਣੀ ਦੀਆਂ ਤੁਕਾਂ ਨੇ, ਕਿੰਨੀਆਂ ਹੀ ਇਹਦੇ ਵਿੱਚ ਰਮਾਇਣ ਦੇ ਵੀ ਵੇਰਵੇ ਦਿੱਤੇ ਹੋਏ ਨੇ, ਕਿੰਨੇ ਹੀ ਹੋਰ ਧਾਰਮਿਕ ਗ੍ਰੰਥਾਂ ਦੇ ਵੇਰਵੇ ਦਿੱਤੇ ਹੋਏ ਨੇ, ਕਿਉਂਕਿ ਇੱਕ ਸ਼ਬਦ ਨੂੰ ਭਾਈ ਕਾਹਨ ਸਿੰਘ ਨਾਭਾ ਕਈ ਕਈ ਤਰੀਕੇ ਦੇ ਨਾਲ ਖੋਲ੍ਹਦੇ ਨੇ। ਜੇ ਕੋਈ ਸ਼ਬਦ ਆ ਜਾਂਦਾ ਹੈ ਤੇ ਉਹਦੇ ਵਿੱਚ ਉਹ ਦੱਸਦੇ ਆ ਵੀ ਇਹਨੂੰ ਫਲਾਣੀ ਭਾਸ਼ਾ ਦੇ ਵਿੱਚ ਇਹਦਾ ਕੀ ਮਤਲਬ ਹੈ, ਫਲਾਣੀ ਦੇ ਵਿੱਚ ਕੀ ਮਤਲਬ ਹੈ। ਸੋ ਇਸ ਤਰੀਕੇ ਦੇ ਨਾਲ ਇੰਨੀ ਮਿਹਨਤ ਦੇ ਨਾਲ ਉਹਨਾਂ ਨੇ ਇਹ ਲਿਖਿਆ ਹੋਇਆ। ਇੱਥੇ ਜਿਹੜੇ ਬੱਚੇ ਜਿਨ੍ਹਾਂ ਨੇ ਆਵਾਜ਼ ਚੁੱਕੀ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, SGPC members ਦੇ ਨਾਲ ਵੀ ਗੱਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਫਿਲਹਾਲ ਤਸਵੀਰਾਂ ਤੁਸੀਂ ਵੇਖੋ, ਤੁਹਾਨੂੰ ਇੱਕ ਵਾਰੀ ਅਸੀਂ ਪੂਰੀ ਗਰਾਊਂਡ ਰਿਐਲਿਟੀ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸਲ ਦੇ ਵਿੱਚ ਜ਼ਮੀਨੀ ਹਾਲਾਤ ਕੀ ਬਣੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ।